ਬਾਣੀ 'ਚ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਕਿਤੇ ਚੁੱਪ ਰਹਿਣਾ ਭਲਾ ਕਿਤੇ ਬੋਲਣਾ ਭਲਾ। ਗੱਲ ਤੇ ਸਾਨੂੰ ਇਹ ਸਮਝ ਆ ਗਈ, ਪਰ ਹੁਣ ਸਾਨੂੰ ਇਹ ਨਹੀਂ ਸਮਝ ਲੱਗੀ ਵੀ ਕਿੱਥੇ ਚੁੱਪ ਰਹਿਣਾ ਤੇ ਕਿੱਥੇ ਬੋਲਣਾ। ਅਸੀਂ ਜਿੱਥੇ ਚੁੱਪ ਰਹਿਣਾ ਹੁੰਦਾ ਉੱਥੇ ਬੋਲਦੇ ਆ, ਜਿੱਥੇ ਬੋਲਣਾ ਹੁੰਦਾ ਉੱਥੇ ਚੁੱਪ ਰਹਿੰਦੇ ਆ। ਉਲਟਾ ਕੰਮ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਾਂ ਕਿਹਾ, ਗਲੀਏ ਚਿੱਕੜ ਦੂਰ ਕਰ, ਆ ਚਿੱਕੜ ਦੂਰ ਕਰ, ਇੱਥੋਂ ਅੱਖਾਂ 'ਚ ਚਿੱਕੜ ਕੱਢ। ਜਿਹੜਾ ਰੂਪ ਵੇਖ ਕੇ ਤੇਰੇ ਦਿਮਾਗ 'ਚ ਕਚਰਾ ਆਉਂਦਾ ਹੈ ਨਾ, ਚਿੱਕੜ ਗੰਦਗੀ ਆਉਂਦੀ ਹੈ, ਇਦਾਂ ਅੱਖਾਂ ਨਾਲ ਕਿਸੇ ਦਾ ਰੂਪ ਵੇਖ ਕੇ ਐ ਸਮਝਿਆ ਕਰ ਮੇਰੀ ਭੈਣ ਹੈ, ਮੇਰੀ ਧੀ ਹੈ, ਮੇਰੀ ਮਾਤਾ ਹੈ। ਹੁਣ ਮੇਰੀ ਧੀ ਵੱਲ ਕੋਈ ਥੋੜੀ ਮਾੜੀ ਨਿਗਾਹ ਨਾਲ ਵੇਖ ਸਕਦਾ, ਮੇਰੀ ਭੈਣ ਵੱਲ ਕੋਈ। ਮੈਂ ਆਪਣੀ ਭੈਣ ਨੂੰ ਕਿੰਨਾ ਸਤਿਕਾਰ ਕਰਦਾ, ਕਿੰਨਾ ਮਾਣ ਕਰਦਾ ਉਹਦਾ। ਕੰਡਾ ਵੀ ਜਰਦੇ ਨਹੀਂ ਅਸੀਂ ਆਪਣੀ ਭੈਣ ਦੇ ਵੱਜਾ, ਝਰੀਟ ਆਈ ਨਹੀਂ ਜਰਦੇ ਅਸੀਂ ਆਪਣੀ ਭੈਣ ਦੇ। ਤੇ ਦੂਜਿਆਂ ਦੀਆਂ ਭੈਣਾਂ ਦੇ ਮੂੰਹਾਂ ਤੇ ਤੇਜ਼ਾਬ ਕਿਵੇਂ ਪੈ ਜਾਂਦੇ ਨੇ ਫਿਰ ਬਈ? ਕਿਹੜੇ ਲੋਕ ਆ ਅਸੀਂ ਫਿਰ? ਕੀ ਅਸੀਂ ਪੰਜਾਬ ਦੇ ਬੰਦੇ ਆ? ਅੱਛਾ, ਇਹ ਜਿਹੜੇ ਕੇਸ ਵਾਪਰਦੇ ਨੇ ਨਾ ਤੇਜ਼ਾਬ ਪੈਣ ਵਾਲੇ, ਕਿਸੇ ਦਾ ਹੀਰੇ ਵਰਗੀ ਧੀ, ਕਿਸੇ ਦੀ, ਕਿਸੇ ਦਾ ਐ ਚੰਦ ਵਰਗਾ ਚਿਹਰਾ ਤੇਜ਼ਾਬ ਪਾ ਕੇ ਸਾੜਤਾ, ਤੇ ਨਾ ਪਤਾ ਕੀ ਕਹਿੰਦੇ ਨੇ? ਕਹਿੰਦੇ ਅਸੀਂ ਪਿਆਰ ਕਰਦੇ ਹਾਂ। ਉਹ ਲਾਹਨਤੀ ਹੋ, ਇਹਨੂੰ ਨਹੀਂ ਪਿਆਰ ਕਹਿੰਦੇ। ਜਿਹਨੂੰ ਤੁਸੀਂ ਪਿਆਰ ਕਰਦੇ ਹੋ ਉਹਦੇ ਤੇ ਕੰਡਾ ਵੱਜਿਆ ਨਹੀਂ ਜਰਿਆ ਜਾਂਦਾ। ਪਿਆਰ ਕਰਦੀ ਹੈ ਮਾਂ, ਪਿਆਰ ਕਰਦਾ ਪਿਤਾ। ਜੇ ਧੀ ਬਿਮਾਰ ਹੋਵੇ ਨਾ, ਰਾਤ ਨੂੰ ਬਾਰਾਂ ਵਜੇ ਉੱਠ ਕੇ ਸਰਾਣੇ ਬਹਿ ਜਾਂਦਾ, ਪੱਟੀਆਂ ਭੇ ਭੇ ਕੇ ਰੱਖਦਾ ਆਪਣੀ ਧੀ ਦੇ ਮੱਥੇ ਤੇ। ਇਹਨੂੰ ਪਿਆਰ ਕਹਿੰਦੇ ਨੇ। ਪਰਿਭਾਸ਼ਾ ਆਪਣੀ ਨਾ ਦਿਓ ਪਿਆਰਾਂ ਦੀ। ਤੇ ਸਾਡੇ ਨੌਜਵਾਨ ਬੱਚੇ ਪੜ੍ਹੇ ਲਿਖੇ ਵੀ ਗੁਰਦੁਆਰਿਆਂ 'ਚ ਆ ਜਾਣਗੇ, ਬਾਹਰ ਬੈਠੇ ਰਹਿਣਗੇ, ਸੇਵਾਦਾਰ ਬਹੁਤ ਵੱਡੇ ਬਣ ਜਾਂਦੇ ਲੰਗਰ 'ਚ। ਸਚਾਈ ਏ, ਉਹ ਸੇਵਾਦਾਰ ਨਹੀਂ ਹਨ। ਜੇ ਸੇਵਾਦਾਰ ਹੋਣ ਤੇ ਗੁਰੂ ਕੋਲ ਬਹਿ ਕੇ ਸੇਵਾ ਦੀ ਜਾਂਚ ਵੀ ਸਿੱਖਣ। ਕਪਟੀ ਨੇ ਬੰਦੇ, ਕਮੀਨਗੀ ਹੈ ਸੁਰਤਾਂ ਦੇ ਵਿੱਚ, ਔਰ ਉਹ ਉਹ ਤਾਂ ਨਿਕਲੇਗੀ ਜੇ ਅਸੀਂ ਗੁਰੂ ਦੀ ਗੋਦ ਵਿੱਚ ਬੈਠਾਂਗੇ, ਕਿਤੇ ਗੁਰੂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਧਿਆਨ ਨਾਲ ਸੁਰਤ ਵਿੱਚ ਇਹ ਗੱਲਾਂ ਪਾਵਾਂਗੇ। ਸੋ ਜਦੋਂ ਅਸੀਂ ਪਿਆਰ ਦੀ ਪਰਿਭਾਸ਼ਾ ਦੇਣੀ ਹੈ ਨਾ, ਤਾਂ ਪਿਆਰ ਦੀ ਪਰਿਭਾਸ਼ਾ 'ਚ ਇਹ ਨਹੀਂ ਹੁੰਦਾ ਵੀ ਜੇ ਤੁਹਾਡੀ ਮਨ ਦੀ ਮੁਰਾਦ ਪੂਰੀ ਨਹੀਂ ਹੋਈ, ਤੁਹਾਡੇ ਮਨ ਦਾ ਕਪਟੀਪੁਣਾ ਪੂਰਾ ਨਹੀਂ ਹੋਇਆ, ਤਾਂ ਤੁਸੀਂ ਕਿਸੇ ਦਾ ਚਿਹਰਾ ਸਾੜ ਦਿਓ, ਕਿਸੇ ਦੀ ਲੱਤ ਤੋੜ ਦਿਓ, ਕਿਸੇ ਨੂੰ ਮਾਰ ਦਿਓ। ਇਹਨੂੰ ਪਿਆਰ ਨਹੀਂ ਕਹਿੰਦੇ, ਇਹ ਬੇਈਮਾਨੀ ਹੈ। ਪਿਆਰ ਕਰਦੀ ਹੈ ਮਾਂ ਆਪਣੇ ਪੁੱਤ ਨਾਲ, ਆਪਣੀ ਧੀ ਨਾਲ। ਤੇ ਜੇ ਪੁੱਤ ਭੁੱਖਾ ਹੋਵੇ, ਮੈਨੂੰ ਦੱਸਿਓ, ਮਾਂ ਨੂੰ ਨੀਂਦ ਆਉਂਦੀ ਹੈ? ਧੀ ਭੁੱਖੀ ਹੋਵੇ, ਮਾਂ ਨੂੰ ਨੀਂਦ ਆਉਂਦੀ ਹੈ? ਇਹਨੂੰ ਪਿਆਰ ਕਹਿੰਦੇ ਨੇ। ਹਸਪੀਟਲ ਧੀ ਚਲੀ ਜਾਏ ਨਾ, ਸਾਰਾ ਸਾਰਾ ਰਾਤ ਇੱਕ ਟੇਬਲ ਤੇ ਬਹਿ ਕੇ ਮਾਂ ਕੱਢ ਲੈਂਦੀ ਹੈ ਧੀ ਦੇ ਸਰਾਣੇ। ਬੜੇ ਬੰਦੇ ਨੇ ਜਿਹੜੇ ਕਹਿੰਦੇ ਆ ਵੀ ਬੇਬੇ ਤੂੰ ਸੌਂ ਜਾ ਘੜੀ ਜਾ ਕੇ, ਕੋਈ ਨਹੀਂ ਅਸੀਂ ਬਹਿਨੇ ਆ ਇੱਥੇ। ਉਹ ਕਹਿੰਦੀ ਕੋਈ ਨਹੀਂ, ਨੀਂਦ ਆਉਂਦੀ ਨਹੀਂ ਮੈਨੂੰ। ਇਹ ਹੈ ਪਿਆਰ ਦੀ ਪਰਿਭਾਸ਼ਾ। ਜਾਂ ਲੱਭ ਤਾਂ ਨਹੀਂ ਕਿਹਾ, ਲੋਭੀ ਨੇ ਬੰਦੇ ਉਹ।